ਅੱਜ ਦੇ ਸ਼ੋਅ ਵਿੱਚ ਸਤਨਾਮ ਸ੍ਰੀ ਅਕਾਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਦੌਰਾਨ ਯੂਐਸ ਦੀ ਇਮੀਗ੍ਰੇਸ਼ਨ ਡਿਪਾਰਟਮੈਂਟ ਵੱਲੋਂ, ਚਾਹੇ ਉਹ ਆਈਸ ਹੈ, ਚਾਹੇ ਉਹ ਦੂਸਰੇ ਡਿਪਾਰਟਮੈਂਟ ਹੈ, ਉਹਨਾਂ ਵੱਲੋਂ ਕਿੰਨੇ ਆਦਮੀ ਜਾਂ ਔਰਤਾਂ ਗ੍ਰਿਫਤਾਰ ਕੀਤੀਆਂ ਗਈਆਂ, ਕਿੰਨਿਆਂ ਨੂੰ ਬਾਹਰ ਡਿਪੋਰਟ ਕੀਤਾ ਗਿਆ, ਉਹਦੇ ਸੰਬੰਧੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝਾ ਕਰਾਂਗੇ। ਉਸ ਤੋਂ ਉਪਰੰਤ ਗ੍ਰੀਨਲੈਂਡ ਦੇ ਵਿੱਚ ਜਿਸ ਤਰ੍ਹਾਂ ਕੁਝ ਦਿਨ ਪਹਿਲਾਂ ਰੌਲਾ ਪਾਇਆ ਜਾ ਰਿਹਾ ਸੀ ਟਰੰਪ ਸਰਕਾਰ ਵੱਲੋਂ ਕਿ ਉੱਥੇ ਅਮਰੀਕਾ ਦੀ ਸਰਕਾਰ ਜਿਹੜੀ ਆ ਗ੍ਰੀਨਲੈਂਡ ਨੂੰ ਆਪਣੇ ਕਬਜ਼ੇ ਵਿੱਚ ਲੈਣਾ ਚਾਹੁੰਦੀ ਹੈ। ਉਸ ਦੇ ਵਿੱਚ ਅੱਜ ਉਹਨਾਂ ਨੇ, ਅਮਰੀਕਾ ਨੇ ਆਪਣਾ ਅੰਬੈਸਡਰ ਵੀ ਉੱਥੇ ਨਿਯੁਕਤ ਕਰ ਦਿੱਤਾ, ਜਿਹਦੇ ਕਰਕੇ ਕਾਫੀ ਪੋਲੀਟੀਕਲ ਸਰਕਲ ਦੇ ਵਿੱਚ ਰੌਲਾ ਪੈ ਰਿਹਾ। ਉਹਦੇ ਬਾਰੇ ਵੀ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਂਗੇ। ਔਰ ਉਸ ਤੋਂ ਉਪਰੰਤ ਤੁਹਾਨੂੰ ਯਾਦ ਹੋਣਾ ਕਿ ਉਨਾਓ ਜਿਹੜਾ ਸ਼ਹਿਰ ਹੈ, ਉੱਥੇ ਇੱਕ ਬੀਜੇਪੀ ਦੇ ਸਾਬਕਾ ਵਿਧਾਇਕ ਨੇ ਜਦੋਂ ਉਹਨੇ ਰੇਪ ਕੀਤਾ, ਵੈਸੇ ਉਦੋਂ ਤੋਂ ਉਹ ਐਮਐਲਏ ਸੀਗਾ, ਉਸ ਤੋਂ ਬਾਅਦ ਹੀ ਉਹ ਸਾਬਕਾ ਬਣਿਆ। ਉੱਥੇ ਉਹਨੂੰ ਕੁਝ ਦਿਨ ਜੇਲ੍ਹ ਵਿੱਚ ਰਹਿਣ ਤੋਂ ਇਲਾਵਾ ਕੋਰਟ ਨੇ ਜ਼ਮਾਨਤ ਵੀ ਦਿੱਤੀ। ਉਹਦੇ ਅਗੇਂਸਟ ਵਿੱਚ ਕਾਫੀ ਰੌਲਾ ਰੱਪਾ ਪਿਆ। ਹੁਣ ਇਹ ਮਾਮਲਾ ਜਿਹੜਾ ਆ, ਉਹ ਸੁਪਰੀਮ ਕੋਰਟ ਦੇ ਵਿੱਚ ਪਿਆ ਆ। ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲਬਾਤ ਜਿਹੜੀ ਆ, ਉਹ ਅੱਜ ਦੀ ਸਾਂਝੀ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਅਮਰੀਕਾ ਦੇ ਵਿੱਚ 22 ਦਸੰਬਰ ਨੂੰ ਇੱਕ ਰਿਪੋਰਟ ਜਿਹੜੀ ਆ, ਉਹ ਪਬਲਿਸ਼ ਕੀਤੀ ਗਈ ਸੀ ਔਰ ਉਹਦੇ ਵਿੱਚ 1 ਅਕਤੂਬਰ ਤੋਂ ਲੈ ਕੇ, 2025 ਦਾ 1 ਅਕਤੂਬਰ ਤੋਂ 14 ਦਸੰਬਰ ਤੱਕ, ਇਸੇ ਸਾਲ ਦੇ 14 ਦਸੰਬਰ ਤੱਕ ਉਹ ਜਿਹੜੀ ਫਿਗਰ ਦਿੱਤੀ ਗਈ ਆ, ਉਹਦੇ ਅਨੁਸਾਰ ਟਰੰਪ ਸਰਕਾਰ ਨੇ 3,28,000 ਤੋਂ ਵੱਧ ਬੰਦਿਆਂ ਨੂੰ ਇੱਥੇ ਅਰੈਸਟ ਕੀਤਾ ਆ ਔਰ ਲਗਭਗ 3,27,000 ਨੂੰ ਡਿਪੋਰਟ ਕੀਤਾ ਆ, ਮਤਲਬ ਦੇਸ਼ ਨਿਕਾਲਾ ਦਿੱਤਾ ਆ, ਇੱਥੋਂ ਡਿਪੋਰਟ ਕਰ ਦਿੱਤਾ। ਔਰ 2009 ਤੋਂ ਹੁਣ ਤੱਕ ਅਮਰੀਕਾ ਤੋਂ 18,800 ਭਾਰਤੀਆਂ ਨੂੰ ਦੇਸ਼ ਨਿਕਾਲਾ ਡਿਪੋਰਟ ਕੀਤੇ ਗਏ ਔਰ ਜਿਨ੍ਹਾਂ ਵਿੱਚੋਂ 2025 ਵਿੱਚ ਜਿਹੜੇ ਡਿਪੋਰਟ ਹੋਏ ਆ 3250, ਉਹ ਵੀ ਇਹਦੇ ਵਿੱਚ ਹੀ ਸ਼ਾਮਲ ਹੈ। ਇਸੇ ਤਰ੍ਹਾਂ USA ਨੇ 2009 ਤੋਂ ਹੁਣ ਤੱਕ 18,000 822 ਨੂੰ, ਇੰਡੀਅਨ ਨੂੰ ਦੇਸ਼ ਨਿਕਾਲਾ ਦਿੱਤਾ। ਔਰ ਜਿਹਦੇ ਵਿੱਚ ਜਨਵਰੀ 2025 ਦੇ ਵਿੱਚ ਜਿਹੜੇ 3258 ਬੰਦੇ ਆ, ਜਿਨ੍ਹਾਂ ਦਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਉਹਨਾਂ ਦੀ ਗਿਣਤੀ ਵੀ ਸ਼ਾਮਲ ਹੈ। ਇਸੇ ਤਰ੍ਹਾਂ 2024 ਦੇ ਵਿੱਚ 1360 ਤੋਂ ਜ਼ਿਆਦਾ ਇੰਡੀਅਨ ਨੂੰ ਅਤੇ 2023 ਦੇ ਵਿੱਚ 617 ਇੰਡੀਅਨ ਨੂੰ ਇੱਥੋਂ ਡਿਪੋਰਟ ਕੀਤਾ ਗਿਆ। ਔਰ 2025 ਵਿੱਚ 28 ਨਵੰਬਰ ਤੱਕ ਦੇਸ਼ ਨਿਕਾਲਾ ਜਿਹੜੇ ਜਿਹੜੇ ਬੰਦਿਆਂ ਨੂੰ ਡਿਪੋਰਟ ਕੀਤਾ ਗਿਆ, ਉਹਨਾਂ ਲੋਕਾਂ ਵਿੱਚ ਲਗਭਗ 2000 ਵਿਅਕਤੀਆਂ ਨੂੰ ਜਿਹੜਾ ਕਮਰਸ਼ੀਅਲ ਫਲਾਈਟ ਹੈ, ਉਹਦੇ ਰਾਹੀਂ ਡਿਪੋਰਟ ਕੀਤਾ ਗਿਆ ਔਰ ਬਹੁਤ ਸਾਰਿਆਂ ਨੂੰ ਚਾਰਟਰਡ ਫਲਾਈਟ ਰਾਹੀਂ ਵੀ ਇੱਥੋਂ ਆਪੋ ਆਪਣੇ ਦੇਸ਼ ਇੰਡੀਆ ਦੇ ਵਿੱਚ ਭੇਜਿਆ ਗਿਆ। ਔਰ ਉਹਦੇ ਵਿੱਚ ਕਿਸੇ ਨੂੰ ਇਹ ਦੱਸਣ ਦੀ ਯਤਨ ਨਹੀਂ ਕੀਤਾ ਗਿਆ ਕਿ ਅੱਜ ਤੁਹਾਡੀ ਫਲਾਈਟ ਹੈ, ਅੱਜ ਤੁਸੀਂ ਫਲਾਣੀ ਜਗ੍ਹਾ ਤੇ ਜਾਣਾ ਆ। ਇਹ ਗੱਲਾਂ ਮੇਰੇ ਖਿਆਲ ਦੇ ਵਿੱਚ ਡਿਪਾਰਟਮੈਂਟ ਵੱਲੋਂ ਜਿਹੜੀਆਂ ਉਹ ਗੁਪਤ ਰੱਖੀਆਂ ਜਾਂਦੀਆਂ ਆ ਔਰ ਔਨ the spot ਹੀ ਸ਼ਾਇਦ ਉਹਨਾਂ ਨੂੰ ਦੱਸਿਆ ਜਾਂਦਾ ਡਿਪੋਰਟ ਹੋਣ ਵਾਲਿਆਂ ਨੂੰ। ਲੇਕਿਨ ਇਹਦੇ ਵਿੱਚ ਕੋਈ ਕਨਫਰਮ ਨਹੀਂ ਹੈਗਾ ਵੀ ਉਹਨਾਂ ਨੂੰ ਡਿਪਾਰਟਮੈਂਟ ਨੇ ਦੱਸਣਾ ਆ ਜਾਂ ਨਹੀਂ ਦੱਸਣਾ। ਪਹਿਲਾਂ ਵੀ ਦੱਸ ਸਕਦੇ ਆ, ਨਹੀਂ ਵੀ ਦੱਸ ਸਕਦੇ ਆ। ਔਰ ਅਗਲੀ ਗੱਲ ਜਿਹੜੀ ਮੈਂ ਕਰਨ ਲੱਗਾ ਆ, ਉਹਦੇ ਵਿੱਚ ਅਮਰੀਕੀ ਫੌਜ ਨੇ ਨਾਈਜੀਰੀਆ ਵਿੱਚ ਜਿਹੜੀ ISIS ਦੇ ਟੈਰਰਿਸਟ ਜਿਹੜੇ ਹੈਗੇ ਆ, ਉਹਨਾਂ ਦੇ ਉੱਪਰ ਹਮਲਾ ਕੀਤਾ। ਔਰ ਅਮਰੀਕਾ ਦਾ ਕਹਿਣਾ ਆ ਕਿ ਉਹਨੇ ਉੱਤਰ ਪੱਛਮੀ ਨਾਈਜੀਰੀਆ ਵਿੱਚ ਇਸਲਾਮਿਕ ਸਟੇਟ ਦੇ ਜਿਹੜੇ ਲੜਾਕੇ ਆ, ਉਹਨਾਂ ਵਿਰੁੱਧ ਇੱਕ ਹਮਲਾ ਜਿਹੜਾ ਇਹ ਸ਼ੁਰੂ ਕੀਤਾ ਔਰ ਉੱਥੇ ਦੇ ਨਾਗਰਿਕਾਂ ਤੇ ਹਮਲਿਆਂ ਦਾ ਜਵਾਬ ਦਿੰਦੇ ਹੋਏ ਇਹ ਗੱਲ ਜਿਹੜੀ ਆ ਸਾਰੀ ਟਰੰਪ ਸਰਕਾਰ ਨੇ ਇਹ ਪ੍ਰੈਸ ਦੇ ਨਾਂ ਜਿਹੜੀ ਆ ਉਹ ਗੱਲਬਾਤ ਸਾਰੀ ਦੱਸੀ ਆ। ਔਰ ਰਿਪੋਰਟ ਵਿੱਚ, ਸੌਰੀ, ਵੀਜ਼ਾ ਪਾਬੰਦੀਆਂ ਨੂੰ ਲੈ ਕੇ ਅਮਰੀਕਾ ਯੂਰਪ ਦੇ ਦਰਮਿਆਨ ਪੋਲੀਟੀਕਲ ਜਿਹੜੀ ਟੈਨਸ਼ਨ ਆ ਉਹ ਬਣੀ ਹੋਈ ਆ। ਔਰ ਵਾਸ਼ਿੰਗਟਨ ਨੇ ਟੈਕਨੀਕਲ ਫਰਮਾਂ ਨੂੰ ਸੈਂਸਰਸ਼ਿਪ ਵੱਲ ਧੱਕਣ ਦੇ ਦੋਸ਼ ਵਿੱਚ ਪੰਜ ਯੂਰਪੀਨਾਂ ਨੂੰ ਉੱਥੋਂ ਰੋਕ ਦਿੱਤਾ ਆ। ਔਰ ਜਿਸ ਨਾਲ ਫਰਾਂਸ ਅਤੇ ਜਰਮਨੀ ਸਮੇਤ ਯੂਰਪੀਅਨ ਦੀ ਜਿਹੜੀ ਯੂਨੀਅਨ ਆ, ਉਹਨਾਂ ਦੇ ਲੀਡਰਸ਼ਿਪ ਨੇ ਕਾਫੀ ਆਲੋਚਨਾ ਕੀਤੀ ਹੈ। ਔਰ ਰਿਪੋਰਟ ਵਿੱਚ ਪੱਤਰਕਾਰਾਂ ਵਿਰੁੱਧ ਦੀ ਜਿਹੜੀ ਹਿੰਸਾ ਹੁੰਦੀ ਆ, ਉਹਦੇ ਵਿੱਚ ਵੀ ਵਾਧਾ ਹੋਇਆ। ਔਰ ਇੱਕ ਪ੍ਰੈਸ ਆਜ਼ਾਦੀ ਦੇ ਸਮੂਹ ਨੇ 2005, ਸੌਰੀ, 2025 ਵਿੱਚ ਅਮਰੀਕਾ ਵਿੱਚ ਪੱਤਰਕਾਰਾਂ ਤੇ ਹਮਲਿਆਂ ਵਿੱਚ ਮਹੱਤਵਪੂਰਨ ਵਾਧਾ ਹੋਣ ਦੀ ਗੱਲ ਜਿਹੜੀ ਆ ਉਹ ਕਹੀ ਆ, ਜੋ ਅਕਸਰ ਵਿਰੋਧ ਪ੍ਰਦਰਸ਼ਨਾਂ ਤੇ ਮੀਡੀਆ ਵਿਰੋਧੀ ਬਿਆਨ ਨਾਲ ਇਹ ਮਸਲਾ ਜਿਹੜਾ ਸਾਰਾ ਜੁੜਿਆ ਹੋਇਆ ਆ। ਔਰ ਇਸ ਤੋਂ ਅਗਲੀ ਗੱਲ ਜਿਹੜੀ ਮੈਂ ਪਹਿਲਾਂ ਦੱਸੀ ਆ ਕਿ ਗ੍ਰੀਨਲੈਂਡ ਵਿੱਚ ਅਮਰੀਕਾ ਨੇ ਆਪਣੇ ਸਪੈਸ਼ਲ ਜਿਹੜਾ ਅੰਬੈਸਡਰ ਆ, ਉਹਦੀ ਨਿਯੁਕਤੀ ਜਿਹੜੀ ਆ ਕਰ ਦਿੱਤੀ ਆ, ਔਰ ਜਿਹਦੇ ਕਾਰਨ ਵੱਖ-ਵੱਖ ਦੇਸ਼ਾਂ ਵਿੱਚ ਕਾਫੀ ਵਾਦ ਵਿਵਾਦ ਜਿਹੜਾ ਉਹ ਛਿੜ ਚੁੱਕਾ ਆ। ਔਰ ਡੈਨਮਾਰਕ ਤੇ ਗ੍ਰੀਨਲੈਂਡ ਵਿੱਚ ਅਮਰੀਕੀ ਇਰਾਦਿਆਂ ਦੇ ਸਤਿਕਾਰ ਬਾਰੇ ਚਿੰਤਾਵਾਂ ਦੇ ਵਿਚਕਾਰ ਗੁੱਸਾ ਜਿਹੜਾ ਉਹ ਭੜਕਾਇਆ ਜਾ ਰਿਹਾ ਆ। ਔਰ ਇਹਦੇ ਵਿੱਚ ਹੁਣ ਦੇਖਣਾ ਇਹ ਆ ਕਿ ਅੱਗੇ ਵਾਸਤੇ ਆਇਆ ਜਿਹੜੀ ਗ੍ਰੀਨਲੈਂਡ ਹੈ, ਉਹ ਇੱਕ ਸਟੇਟ ਵਾਂਗੂ ਆ, ਲੇਕਿਨ ਇੰਡੀਪੈਂਡੈਂਟ ਆ। ਉਹਦੇ ਉੱਤੇ ਅਮਰੀਕਾ ਪੂਰੀ ਤਰ੍ਹਾਂ ਦੇ ਨਾਲ ਕਬਜ਼ਾ ਕਰ ਸਕੇਗਾ ਜਾਂ ਨਹੀਂ, ਇਹ ਦੇਖਣਾ ਹਜੇ ਬਾਕੀ ਹੈ। ਦੂਜਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਐਪਸਟਾਈਨ ਦੇ ਫਾਈਲਾਂ ਜਿਹੜੀਆਂ ਮਿਲੀਆਂ ਆ, ਔਰ ਉਹਦੇ ਵਿੱਚ ਇਹਨਾਂ ਫਾਈਲਾਂ ਸੰਬੰਧੀ ਦੁਨੀਆ ਭਰ ਵਿੱਚ ਰੌਲਾ ਜਿਹੜਾ ਉਹ ਚੱਲ ਰਿਹਾ ਆ। ਔਰ ਇਹਦੇ ਵਿੱਚ ਹੋਰ ਡਾਕੂਮੈਂਟ ਜਿਹੜੀ ਆ, ਉਹਨਾਂ ਨੂੰ ਰਿਲੀਜ਼ ਕਰਨ ਵਿੱਚ ਦੇਰੀ ਹੋ ਸਕਦੀ ਆ, ਇਹੋ ਜਿਹੀਆਂ ਸੰਭਾਵਨਾਵਾਂ ਦੱਸੀਆਂ ਜਾ ਰਹੀਆਂ। ਔਰ ਲਾ ਡਿਪਾਰਟਮੈਂਟ ਨੂੰ 1 ਮਿਲੀਅਨ ਤੋਂ ਵੱਧ ਰਿਕਾਰਡ ਜਿਹੜੇ ਆ ਇਹਨਾਂ ਫਾਈਲਾਂ ਵਿੱਚ ਮਿਲੇ ਆ, ਔਰ ਜਿਹਦੇ ਨਾਲ ਜੈਫਰੀ ਐਪਸਟਾਈਨ ਨਾਲ ਜਿਹੜੇ ਕੰਸਰਨ ਦਸਤਾਵੇਜ਼ ਹੈ ਇਹਨਾਂ ਫਾਈਲਾਂ ਦੇ ਵਿੱਚ, ਉਹਨਾਂ ਦਾ ਪ੍ਰੋਸੈਸ ਜਿਹੜਾ ਬੜਾ ਹੌਲੀ ਹੌਲੀ ਚੱਲ ਰਿਹਾ ਆ। ਔਰ ਇਸ ਤੋਂ ਅਗਲੀ ਗੱਲ ਜਿਹੜੀ ਆ, ਅਮਰੀਕਾ ਦੇ ਡੈਲਾਵੇਅਰ ਵਿਖੇ ਇੱਕ ਬੰਦੂਕਧਾਰੀ ਆਦਮੀ ਨੇ ਗੋਲਾਬਾਰੀ ਕਰਕੇ, ਪੁਲਿਸ ਦੱਸਿਆ ਆ, ਪੁਲਿਸ ਰਿਪੋਰਟ ਉਹਦੇ ਬਾਰੇ ਕਹਿੰਦੀ ਆ ਕਿ DMV ਵਿੱਚ ਬੰਦੂਕਧਾਰੀਆਂ ਨੇ ਅਧਿਕਾਰੀਆਂ ਤੇ ਗੋਲਾਬਾਰੀ ਕਰਨ ਤੋਂ ਪਹਿਲਾਂ ਉੱਥੇ ਦੇ ਜਿਹੜੇ ਕਸਟਮਰ ਸੀ DMV ਦੇ ਵਿੱਚ, ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ। ਔਰ ਉਹਦੇ ਬਾਅਦ ਉਹਨਾਂ ਨੇ ਜਿਹੜੇ ਡਿਪਾਰਟਮੈਂਟ ਦੇ ਆਫੀਸਰ ਹੁੰਦੇ ਆ ਕੰਮ ਕਾਰ ਕਰਨ ਵਾਲੇ, ਔਰ ਉਹਨਾਂ ਨੂੰ ਉਹਨਾਂ ਉੱਪਰ ਗੋਲੀਆਂ ਦੀ ਵਰਖਾ ਜਿਹੜੀ ਆ ਉਹ ਕਰ ਦਿੱਤੀ ਹੈ। ਔਰ ਇਸ ਤੋਂ ਉਪਰੰਤ ਅੱਜ ਕੱਲ੍ਹ ਜੋ ਕੁਛ ਹੋ ਰਿਹਾ ਆ ਅਮਰੀਕਾ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਵਿੱਚ, ਉਹਦੇ ਨਾਲ ਅਮਰੀਕਾ ਦੀ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਇਹ ਫੈਸਲਾ ਕੀਤਾ ਆ ਕਿ ਜਿਹੜੇ ਬੰਦੇ ਆਪਣੇ ਆਪ ਦੇ ਵਿੱਚ ਇੱਥੋਂ ਚਲੇ ਜਾਣਗੇ, ਉਹਨਾਂ ਨੂੰ ਜਿੱਥੇ ਏਅਰ ਲਾਈਨ ਦਾ ਮੁਫਤ ਕਿਰਾਇਆ ਦਿੱਤਾ ਜਾਵੇਗਾ ਔਰ ਉਹਦੇ ਨਾਲ ਨਾਲ 3000 ਡਾਲਰ ਜਿਹੜਾ ਉਹ ਵੀ ਉਹਨਾਂ ਨੂੰ ਦਿੱਤਾ ਜਾਵੇਗਾ ਪ੍ਰਤੀ ਆਦਮੀ ਦੇ ਹਿਸਾਬ ਦੇ ਨਾਲ। ਔਰ ਹੋਮਲੈਂਡ ਸਿਕਿਉਰਿਟੀ ਵਿਭਾਗ ਨੇ ਇੱਥੇ ਗੈਰ ਦਸਤਾਵੇਜ਼ੀ, ਜਿਨ੍ਹਾਂ ਕੋਲ ਕੋਈ ਡਾਕੂਮੈਂਟ ਨਹੀਂ ਹੁੰਦਾ, ਉਹਨਾਂ ਨੂੰ ਇਹ ਜਿਹੜੀ ਆ ਆਫਰ ਦਿੱਤੀ ਆ। ਔਰ ਆਈਸ ਵੱਲੋਂ ਜਿਹੜੇ ਬੰਦੇ ਵੀ ਅਰੈਸਟ ਕੀਤੇ ਜਾ ਰਹੇ ਆ, ਉਹਨਾਂ ਦੀ ਰਿਕਾਰਡ ਜਿਹੜਾ ਉਹ ਬਹੁਤ ਉਚਾਈ ਤੇ ਜਾ ਰਿਹਾ ਆ, ਚਲਿਆ ਗਿਆ ਆ। ਔਰ ਲਾਗੂ ਕਰਨ ਦੌਰਾਨ ਇਮੀਗ੍ਰੇਸ਼ਨ ਤੇ ਕਸਟਮ ਇਨਫੋਰਸਮੈਂਟ, ਜਿਹਨੂੰ ਆਪਾਂ ਸ਼ਾਰਟ ਦੇ ਵਿੱਚ ਆਈਸ ਵੀ ਕਹਿੰਦੇ ਆ, ਨਜ਼ਰਬੰਦੀ ਵਿੱਚ ਰੱਖੇ ਗਏ ਲੋਕਾਂ ਦੀ ਗਿਣਤੀ ਜਿਹੜੀ ਆ ਉਹ 68,400 ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ ਹੈ। ਔਰ ਇਹਦੇ ਨਾਲ ਨਾਲ ਜਿਹੜੀ ਹੁਣ ਜੋ ਕੁਛ ਹੋ ਰਿਹਾ ਆ ਜਾਂ ਹੋ ਜਾਣ ਦੀ ਜਿਹੜੀ ਸੰਭਾਵਨਾ ਆ, ਉਹ ਡਿਪਾਰਟਮੈਂਟ ਵੱਲੋਂ ਵੱਡੇ ਵੱਡੇ ਜਿਹੜੇ ਗੋਦਾਮ ਆ, ਉਹਨਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਆ, ਔਰ ਤਾਂ ਕਿ ਜਿਹੜੇ ਇਹੋ ਜਿਹੇ ਡਿਪੋਰਟ ਹੋਣ ਵਾਲੇ ਬੰਦੇ ਆ, ਉਹਨਾਂ ਨੂੰ ਇਹਨਾਂ ਗੋਦਾਮਾਂ ਵਿੱਚ ਠਹਿਰਾਇਆ ਜਾਵੇਗਾ। ਲੇਕਿਨ ਇਸ ਬਾਰੇ ਜਿਹੜੀ ਹਿਊਮਨ ਰਾਈਟਸ ਦੀਆਂ ਜਥੇਬੰਦੀਆਂ ਆ, ਉਹਨਾਂ ਵੱਲੋਂ ਜਿਹੜਾ ਬਹੁਤ ਇਸ ਗੱਲ ਦੀ ਨਿਖੇਧੀ ਕੀਤੀ ਗਈ ਆ ਕਿ ਇਹੋ ਜਿਹੇ ਗੋਦਾਮਾਂ ਵਿੱਚ ਇਹ ਮਨੁੱਖਾਂ ਨੂੰ, ਜੇ ਭਾਵੇਂ ਉਹ ਡਿਪੋਰਟ ਹੋਣ ਵਾਲੇ ਆ, ਉਹਨਾਂ ਨੂੰ ਰੱਖਣਾ ਇੱਕ ਹਿਊਮਨ ਰਾਈਟਸ ਦੀ ਜਿਹੜੀ ਵਾਇਲੇਸ਼ਨ ਆ। ਲੇਕਿਨ ਅਜੇ ਦੇਖਣਾ ਬਾਕੀ ਆ ਕਿ ਇਹ ਕੰਮ ਜਿਹੜਾ ਜੋ ਕੁਛ ਟਰੰਪ ਸਰਕਾਰ ਨੇ ਇਹ ਨੀਅਤ ਕੀਤਾ ਆ, ਇਹ ਸਿਰੇ ਚੜ੍ਹਦਾ ਆ ਜਾਂ ਨਹੀਂ ਚੜ੍ਹਦਾ, ਇਹ ਦੇਖਣਾ ਅਜੇ ਬਾਕੀ ਆ। ਲੇਕਿਨ ਇਸ ਤੋਂ ਬਾਅਦ ਉਪਰੰਤ ਜਿਹੜਾ ਆ, ਟਰੰਪ ਸਰਕਾਰ ਨੇ ਯਾਤਰਾ ਦੇ ਉੱਤੇ ਜਿਹੜੀ ਪਹਿਲਾਂ ਕੁਛ ਕੰਟਰੀਆਂ ਨੂੰ ਬੈਨ ਕੀਤਾ ਸੀ, ਉਹਦੇ ਨਾਲ ਹੁਣ ਪੰਜ ਜਿਹੜੇ ਕੰਟਰੀ ਆ, ਉਹ ਵੀ ਸ਼ਾਮਲ ਹੋ ਗਏ ਆ, ਉਹਨਾਂ ਉੱਤੇ ਵੀ ਬੈਨ ਜਿਹੜਾ ਲਗਾ ਦਿੱਤਾ ਗਿਆ ਆ। ਔਰ ਇਹਨਾਂ ਦੇਸ਼ਾਂ ਵਿੱਚ ਬੁਰਕੀਨਾ ਫਾਸੋ, ਮਾਲੀ, ਨਾਈਜਰ ਔਰ ਦੱਖਣੀ ਸੁਡਾਨ ਤੇ ਸੀਰੀਆ ਸ਼ਾਮਲ ਹੈ, ਜਿਨ੍ਹਾਂ ਦੇ ਉੱਤੇ ਹੁਣ ਜੇਹੜੀ ਪਾਬੰਦੀ ਆ, ਉਹ ਟਰੰਪ ਸਰਕਾਰ ਨੇ ਲਾਈ ਆ। ਔਰ ਫਲਸਤੀਨੀ ਅਥਾਰਟੀ ਦੁਆਰਾ ਇੱਕ ਦਸਤਾਵੇਜ਼ ਜਾਰੀ ਕੀਤਾ ਗਿਆ ਆ ਕਿ ਉਹਨਾਂ ਵਿੱਚੋਂ ਇਹ ਵੀ ਕਿਹਾ ਗਿਆ ਆ ਕਿ ਯਾਤਰਾ ਦਸਤਾਵੇਜ਼ਾਂ ਵਾਲੇ ਲੋਕ ਵੀ ਅਮਰੀਕਾ ਦੀ, ਜਿਨ੍ਹਾਂ ਕੋਲ ਡਾਕੂਮੈਂਟ ਪੂਰੇ ਆ, ਉਹ ਵੀ ਅਮਰੀਕਾ ਦੇ ਦੌਰੇ ਉੱਤੇ ਨਹੀਂ ਆ ਸਕਦੇ ਜਾਂ ਕਿਸੇ ਕਿਸਮ ਦੀ ਵਿਜ਼ਿਟ ਉੱਤੇ ਨਹੀਂ ਆ ਸਕਦੇ। ਔਰ INA ਦੁਨੀਆ ਭਰ ਵਿੱਚ ਇੱਕ ਸਥਾਈ ਜਿਹੜਾ ਪਰਮਾਨੈਂਟ ਆ, ਉਹ ਇਮੀਗ੍ਰੇਸ਼ਨ ਨੂੰ ਸਾਲਾਨਾ ਜਿਹੜਾ ਆ 6,75,000 ਬੰਦਿਆਂ ਤੱਕ ਸੀਮਤ ਕਰਦਾ ਆ। 4,80,000 ਜਿਹੜੇ ਪਰਿਵਾਰਕ ਪ੍ਰਯੋਜਿਤ ਪ੍ਰਵਾਸੀ ਆ, ਜੋ ਕਿ ਅਮਰੀਕਾ ਨਾਗਰਿਕਾਂ ਦੇ ਤੁਰੰਤ ਜਿਹੜੇ ਆ ਉਹ ਰਿਸ਼ਤੇਦਾਰ ਬਣੇ ਆ ਅਤੇ ਆਰਡਰ ਕੀਤੇ ਪਰਿਵਾਰਕ ਜਿਹੜੇ ਆ, ਉਹ ਉਹਨਾਂ ਨੂੰ, ਪ੍ਰਵਾਸੀਆਂ ਨੂੰ ਇੱਕ ਸਮੂਹ ਦੇ ਦੌਰਾਨ 1,40,000 ਰੁਜ਼ਗਾਰ ਬੇਸ ਦੇ ਉੱਤੇ ਪ੍ਰਵਾਸੀ ਜਿਹੜੇ ਆ, ਉਹਨਾਂ ਨੂੰ, ਉਹਨਾਂ ਵਿੱਚੋਂ ਉਹਨਾਂ ਦੇ ਨਾਲ ਨਾਲ 55,000 ਜਿਹੜੇ ਡਾਇਵਰਸਿਟੀ ਵੀਜ਼ਾ ਪ੍ਰਵਾਸੀ ਆ, ਉਹਨਾਂ ਨੂੰ ਵੀ ਦੇਣ ਦਾ ਪ੍ਰਬੰਧ ਕੀਤਾ ਜਾ ਰਿਹਾ ਆ। ਔਰ 23 ਸਤੰਬਰ 2025 ਤੱਕ ਟਰੰਪ ਸਰਕਾਰ ਨੇ ਦਾਅਵਾ ਕੀਤਾ ਕਿ 2.5 ਮਿਲੀਅਨ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਆ, ਜਿਨ੍ਹਾਂ ਨੂੰ ਆਪਾਂ ਇਲੀਗਲ ਇਮੀਗ੍ਰੈਂਟਸ ਕਹਿੰਦੇ ਆ, ਉਹ 6 ਲੱਖ ਤੋਂ ਵੱਧ ਦੇਸ਼ ਨਿਕਾਲੇ ਅਤੇ ਅੰਦਾਜ਼ਨ 1 ਕਰੋੜ 90 ਲੱਖ ਸਵੈ ਦੇਸ਼ ਨਿਕਾਲੇ ਦੇ ਸੁਨੇਹੇ ਰਾਹੀਂ ਦੇਸ਼ ਜਿਹੜਾ ਇਹ ਛੱਡ ਗਏ। ਇੰਨੇ ਬੰਦੇ, ਜਿਹੜੀ ਫਿਗਰ ਮੈਂ ਦੱਸੀ ਆ, ਇੰਨੇ ਬੰਦੇ ਆਪਣੀ ਇੱਛਾ ਦੇ ਨਾਲ ਇਹ ਦੇਸ਼ ਜਿਹੜਾ ਛੱਡ ਕੇ ਆਪੋ ਆਪਣੇ ਘਰਾਂ ਨੂੰ ਚਲੇ ਗਏ ਆ। ਔਰ ਅਮਰੀਕਾ ਵਿੱਚ ਰਹਿਣ ਵਾਲੇ ਵਿਅਕਤੀ ਜਾਂ ਪ੍ਰਵਾਸੀ 35 ਪ੍ਰਵਾਸੀਆਂ ਨੇ ਪੁਸ਼ਟੀ ਕੀਤੀ ਆ ਕਿ ਉਹ ਆਈਸ ਦੇ ਨਜ਼ਰਬੰਦੀ ਕੇਂਦਰਾਂ ਵਿੱਚ ਹਨ। ਇਹ ਇੱਕ ਰਿਪੋਰਟ ਤੋਂ ਇਹ ਵੀ ਪਤਾ ਲੱਗਦਾ ਆ ਕਿ 40 ਮਿਲੀਅਨ ਵਿਦੇਸ਼ੀ ਜੰਮੇ ਨਿਵਾਸੀ ਜਿਹੜੇ ਅਮਰੀਕਾ ਵਿੱਚ ਰਹਿੰਦੇ ਆ ਇਸ ਵੇਲੇ, ਉਹ ਉਹਨਾਂ ਦੀ ਆਬਾਦੀ ਵਿੱਚੋਂ 11.7 ਮਿਲੀਅਨ ਜਿਹੜੇ ਆਦਮੀ ਆ ਜਾਂ ਔਰਤਾਂ ਆ, ਉਹ ਉਹਨਾਂ ਕੋਲੋਂ ਉਹ ਇਲੀਗਲ ਇਮੀਗ੍ਰੈਂਟਸ ਹੈਗੇ ਆ। ਔਰ ਮਈ 2025 ਦੇ ਵਿੱਚ ਬਾਰਡਰ ਪੈਟਰੋਲ ਵੱਲੋਂ ਜਿਹੜੇ ਬੰਦਰਗਾਹਾਂ ਆ, ਉਹਨਾਂ ਦੇ ਵਿਚਕਾਰ ਦੱਖਣ ਪੱਛਮੀ ਸਰਹੱਦ ਪਾਰ ਕਰਦੇ ਹੋਏ 8725 ਜਿਹੜੇ ਇਲੀਗਲ ਇਮੀਗ੍ਰੈਂਟਸ ਹੈ ਉਹ ਮਿਲੇ ਔਰ 2024 ਤੋਂ 93% ਦੀ ਕਮੀ ਇਸ ਜੇ ਅਰੈਸਟ ਕੀਤੇ ਗਏ ਬੰਦਿਆਂ ਵਿੱਚ ਆਈ ਆ, ਜਦ ਕਿ USDP ਨੇ 1,17,905 ਪ੍ਰਵਾਸੀਆਂ ਦਾ ਇਹ ਸਾਹਮਣਾ ਕੀਤਾ ਸੀ ਇਸ ਗੱਲ ਦੇ ਲਈ ਕਿ ਉਹ ਇਸ ਦੇਸ਼ ਦੇ ਵਿੱਚ ਐਂਟਰ ਹੋਏ ਆ। ਸੋ ਇਹ ਜਿਹੜੀ ਇੱਕ ਅਸਾਈਲਮ ਦੀ ਗੱਲ ਹੈ, ਉਹ 2014 ਤੋਂ 2019 ਤੱਕ 22,000 ਇੰਡੀਅਨ ਨੇ ਅਮਰੀਕਾ ਦੇ ਵਿੱਚ ਜਿਹੜੀ ਅਸਾਈਲਮ ਆ ਉਹ ਮੰਗੀ ਸੀ ਔਰ 2014 ਵਿੱਚ ਜਿਹੜੇ ਇੰਡੀਅਨ ਅਸਾਈਲਮ ਮੰਗਣ ਵਾਲੇ ਲੋਕ ਹੈ, ਉਹਨਾਂ ਵਿੱਚ 6935 ਲੇਡੀਜ਼ ਅਤੇ 15,436 ਜਿਹੜੇ ਆ ਮੇਲ ਆਦਮੀ ਸੀਗੇ ਅਸਾਈਲਮ ਅਪਲਾਈ ਕਰਨ ਵਾਲੇ। ਔਰ ਜਿਹੜੇ ਤਾਜ਼ਾ ਅੰਕੜੇ ਆ, 2014 ਤੋਂ ਹੁਣ ਤੱਕ 22,000 ਤੋਂ ਵੱਧ ਭਾਰਤੀਆਂ ਨੂੰ, ਜਿਨ੍ਹਾਂ ਵਿੱਚ ਲਗਭਗ 7000 ਲੇਡੀਜ਼ ਆ, ਤੇ ਅਮਰੀਕਾ ਵਿੱਚ ਸ਼ਰਨ ਲਈ ਇਹਨਾਂ ਨੇ ਅਰਜ਼ੀ ਜਿਹੜੀ ਆ ਉਹ ਦਿੱਤੀ ਆ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ। ਔਰ US Citizenship and Immigration Service ਦੇ ਨੈਸ਼ਨਲ ਰਿਕਾਰਡ ਸੈਂਟਰ ਤੋਂ ਇਹ ਇਨਫੋਰਮੇਸ਼ਨ ਮਿਲੀ ਆ ਜਿਹੜੀ ਮੈਂ ਤੁਹਾਨੂੰ ਦੱਸੀ ਆ, ਔਰ ਉਹਦੇ ਅਨੁਸਾਰ 2014 ਤੋਂ ਹੁਣ ਤੱਕ 22,371 ਇੰਡੀਅਨ ਨੇ ਅਮਰੀਕਾ ਵਿੱਚ ਜਿਹੜੀ ਆ ਅਸਾਈਲਮ ਮੰਗੀ ਹੈ। ਔਰ ਇਸ ਮਹੀਨੇ ਦੇ ਸ਼ੁਰੂ ਵਿੱਚ ਮੈਕਸੀਕੋ ਨੇ 311 ਭਾਰਤੀਆਂ ਨੂੰ ਦੇਸ਼ ਨਿਕਾਲਾ ਜਿਹੜਾ ਦਿੱਤਾ ਔਰ ਜਿਹਦੇ ਵਿੱਚ ਇੱਕ ਔਰਤ ਵੀ ਸ਼ਾਮਲ ਸੀ ਔਰ ਅਮਰੀਕਾ ਵਿੱਚ ਦਾਖਲ ਹੋਣ ਵਾਲੇ ਗੈਰ ਕਾਨੂੰਨੀ ਤੌਰ ਦੇ ਉੱਤੇ ਜਿਹੜੇ ਲੋਕ ਸੀ ਉਹ ਵੀ ਸ਼ਾਮਲ ਸੀ। ਔਰ 2017 ਦੇ ਸ਼ੁਰੂ ਵਿੱਚ ਅਮਰੀਕਾ, ਸੌਰੀ, ਟਰੰਪ ਸਰਕਾਰ ਨੇ ਇਮੀਗ੍ਰੇਸ਼ਨ ਜੱਜਾਂ ਦੇ ਸਾਹਮਣੇ 5,42,411 ਜਿਹੜੇ ਮਾਮਲੇ ਆ ਉਹ ਪੈਂਡਿੰਗ ਸਨ ਔਰ ਸਤੰਬਰ 2019 ਤੱਕ ਜਿਹੜਾ ਬੈਕਲੌਗ ਸੀ ਅਸਾਈਲਮ ਦੇ ਕੇਸਾਂ ਦਾ, ਉਹਨਾਂ ਵਿੱਚ 1023 ਪੁਆਇੰਟ, ਸੌਰੀ, 1023.767 ਜਿਹੜੇ ਆ ਉਹ ਕੇਸ ਜਿਹੜੇ ਬੈਕਲੌਗ ਦੇ ਸਨ। ਔਰ ਇਹ ਜਿਹੜੇ ਕੇਸ ਆ 1,346,302 ਤੱਕ ਇਹ ਅੰਕੜਾ ਜਿਹੜਾ ਉਹ ਵੱਧ ਜਾਂਦਾ ਆ। ਲੇਕਿਨ ਇਹ ਸਾਰਾ ਜਿਹੜਾ ਅੰਕੜਾ ਆ ਉਹ ਅਜੇ ਜਿਹੜਾ ਰਿਕਾਰਡ ਤੇ ਨਹੀਂ ਆਇਆ। ਇਹਦੇ ਬਾਰੇ ਕੁਝ ਵੈਸੇ ਹੀ ਆਪਣੇ ਹਿਸਾਬ ਦੇ ਨਾਲ ਡਿਪਾਰਟਮੈਂਟ ਨੇ ਜਿਹੜਾ ਅੰਦਾਜ਼ਾ ਲਗਾ ਕੇ ਫਿਗਰ ਜਿਹੜੀ ਆ ਉਹ ਦਿੱਤੀ ਆ ਜਾਂ ਬਣਾਈ ਹੋਵੇਗੀ। ਔਰ ਇਸ ਤੋਂ ਉਪਰੰਤ ਤੇ ਲਾਸਟ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਕੁਝ ਸਮਾਂ ਪਹਿਲਾਂ ਉਨਾਓ ਦੇ ਇੱਕ ਉਸ ਵੇਲੇ MLA ਸੀ ਉਹ ਕੁਲਦੀਪ ਸਿੰਘ ਸੇਂਗਰ, ਉਹਨੇ ਰੇਪ ਦੀ ਕਿਸੇ ਕੁੜੀ ਦੇ ਨਾਲ, ਕੁੜੀ ਦਾ ਰੇਪ ਕੀਤਾ ਸੀਗਾ ਔਰ ਉਹਦੇ ਮਾਮਲੇ ਵਿੱਚ ਸੇਂਗਰ ਨੂੰ ਜਿਹੜੀ ਜ਼ਮਾਨਤ ਹੁਣ ਕੋਰਟ ਨੇ ਦਿੱਤੀ ਆ ਔਰ ਉਹਦੇ ਵਿਰੁੱਧ ਸੀ.ਬੀ.ਆਈ ਨੇ ਸੁਪਰੀਮ ਕੋਰਟ ਦੇ ਵਿੱਚ ਆਪਣਾ ਵਿਰੋਧ ਜਿਹੜਾ ਦਰਜ ਕੀਤਾ ਆ ਜਾਂ ਉਹ ਉਸ ਜ਼ਮਾਨਤ ਮਿਲਣ ਦੇ ਸਿਲਸਿਲੇ ਵਿੱਚ ਜਿਹੜੀ ਐਪਲੀਕੇਸ਼ਨ ਉਹਦੇ ਵਿਰੁੱਧ ਪਾਈ ਆ ਸੁਪਰੀਮ ਕੋਰਟ ਦੇ ਵਿੱਚ। ਔਰ ਸੀ.ਬੀ.ਆਈ ਦੇ ਜਿਹੜੇ ਆਫੀਸਰ ਸਾਹਿਬਾਨ ਹੈ ਔਰ ਜਿਹੜੀ ਰੇਪ ਦੀ ਵਿਕਟਮ ਹੈ, ਉਹਨਾਂ ਨੇ ਦਿੱਲੀ ਹਾਈ ਕੋਰਟ ਵਿੱਚ ਆਪਣੇ ਵਕੀਲਾਂ ਰਾਹੀਂ ਸੈਂਗਰ ਦੀ ਪਟੀਸ਼ਨ ਦਾ ਬਹੁਤ ਆਪੋਜੀਸ਼ਨ ਕੀਤੀ ਸੀ ਔਰ ਅਜੇ ਤੱਕ ਵੀ ਬਹੁਤ ਸਾਰੀਆਂ ਔਰਤਾਂ ਵੱਲੋਂ ਜਿਹੜੇ ਇਸ ਫੈਸਲੇ ਵਿਰੁੱਧ ਆ, ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਆ। ਔਰ ਇਹ ਭਾਜਪਾ ਦਾ ਜਿਹੜਾ ਇਹ MLA ਆ, ਹੁਣ ਤੋਂ ਵੈਸੇ ਸਾਬਕਾ ਹੋ ਚੁੱਕਾ, ਉਹਨੇ ਬਲਾਤਕਾਰ ਮਾਮਲੇ ਵਿੱਚ ਦਸੰਬਰ 2019 ਦੇ ਹੇਠਲੀ ਅਦਾਲਤ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਸੀ ਔਰ ਸੀ.ਬੀ.ਆਈ ਨੇ ਉਨਾਓ ਦੇ ਜਿਹੜਾ ਉੱਥੇ ਰੇਪ ਹੋਇਆ, ਉਹਦੇ ਮਾਮਲੇ ਵਿੱਚ ਭਾਜਪਾ ਦੇ ਇਹ ਸਾਬਕਾ ਵਿਧਾਇਕ ਸੇਂਗਰ ਨੂੰ ਸ਼ਰਤੀਆ ਜ਼ਮਾਨਤ ਦੇਣ ਵਾਲੇ ਦਿੱਲੀ ਹਾਈ ਕੋਰਟ ਦੇ ਜਿਹੜਾ ਹੁਕਮ ਦਿੱਤਾ ਆ, ਉਹਦੀ ਕਹਿੰਦੇ ਆ ਸਟੱਡੀ ਕਰਨ ਤੋਂ ਬਾਅਦ ਸ਼ੁੱਕਰਵਾਰ ਨੂੰ ਸੁਪਰੀਮ ਕੋਰਟ ਵਿੱਚ ਇੱਕ ਵਿਸ਼ੇਸ਼ ਛੁੱਟੀ ਦੇ ਟਾਈਮ ਦੇ ਉੱਤੇ ਉਹ ਪਟੀਸ਼ਨ ਜਿਹੜੀ ਆ ਉਹ ਦਾਇਰ ਕੀਤੀ ਜਾਵੇਗੀ। ਔਰ ਇਸੇ ਤਰ੍ਹਾਂ 23 ਜਿਹੜੀ ਦਸੰਬਰ ਦੇ ਹੁਕਮ ਨੇ ਅਪੀਲ ਦੇ ਨਿਪਟਾਰੇ ਤੱਕ ਸਜ਼ਾ ਨੂੰ, ਜਿਹੜੀ ਪਨਿਸ਼ਮੈਂਟ ਆ, ਉਹਨੂੰ ਸਸਪੈਂਡ ਕਰ ਦਿੱਤਾ ਤੇ ਸੇਂਗਰ ਨੂੰ ਕੁਝ ਸ਼ਰਤਾਂ ਨਾਲ ਜ਼ਮਾਨਤ ਵੀ ਦੇ ਦਿੱਤੀ। ਹਾਲਾਂਕਿ ਉਹ ਜੇਲ੍ਹ ਵਿੱਚ ਹੈ ਔਰ ਜੇਲ੍ਹ ਵਿੱਚ ਹੀ ਰਹੇਗਾ, ਕਿਉਂਕਿ ਉਹਨੂੰ ਕਤਲ ਦੇ ਇੱਕ ਹੋਰ ਸੀ.ਬੀ.ਆਈ ਕੇਸ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ ਔਰ 10 ਸਾਲ ਦੀ ਕੈਦ ਉਹਨੂੰ ਸੁਣਾਈ ਗਈ ਹੈ। ਹੁਣ ਦੇਖੋ, ਹਮਾਕਤ ਆ ਕਿ ਇੱਕ ਬੰਦਾ ਜਿਹੜਾ ਇੱਕ ਰੇਪ ਵੀ ਕਰਦਾ ਆ, ਉਹ ਕਿਸੇ ਜ਼ਿੰਮੇਵਾਰ ਪੋਜੀਸ਼ਨ ਤੇ ਔਰ ਜ਼ਿੰਮੇਵਾਰ ਪਾਰਟੀ ਦਾ ਉਹ ਨੇਤਾ ਆ, ਔਰ ਉਸ ਤੋਂ ਉਪਰੰਤ ਵੀ ਉਹ ਹੋਰ ਵੀ ਬਹੁਤ ਸਾਰੇ ਕ੍ਰਾਈਮ ਕਰਦਾ ਆ, ਔਰ ਉਹਨਾਂ ਕ੍ਰਾਈਮ ਕਰਨ ਦੇ ਨਾਤੇ ਉਹਨੂੰ 10 ਸਾਲ ਦੀ ਜਿਹੜੀ ਆ ਸਜ਼ਾ ਵੀ ਹੋਈ ਆ। ਔਰ ਸੇਂਗਰ ਨੂੰ ਦਸੰਬਰ 2019 ਵਿੱਚ ਜਿਹੜਾ ਆ ਉੱਤੇ ਐਲੀਗੇਸ਼ਨ ਲੱਗੇ ਸੀ ਔਰ ਉਹਨੂੰ 25 ਲੱਖ ਦੇ ਨਾਲ ਰੁਪਏ ਦੇ ਜੁਰਮਾਨੇ ਦੇ ਨਾਲ ਉਮਰ ਕੈਦ ਦੀ ਜਿਹੜੀ ਆ ਸਜ਼ਾ ਆ, ਉਹ ਵੀ ਇਹਨਾਂ ਜੁਰਮਾਂ ਦੇ ਬਦਲੇ ਸਜ਼ਾ ਸੁਣਾਈ ਗਈ ਸੀ। ਉਹਨੇ ਜਨਵਰੀ 2020 ਦੇ ਵਿੱਚ ਸਜ਼ਾ ਦੇ ਵਿਰੁੱਧ, ਜਿਹੜੀ ਉਹਨੂੰ ਪਨਿਸ਼ਮੈਂਟ ਮਿਲੀ, ਉਹਦੇ ਵਿਰੁੱਧ ਅਪੀਲ ਜਿਹੜੀ ਆ ਉਹਨੇ ਮਾਰਚ 2022 ਦੇ ਵਿੱਚ ਦਿੱਲੀ ਹਾਈ ਕੋਰਟ ਦੇ ਵਿੱਚ ਜਿਹੜੀ ਆ ਆਪਣੀ ਪਟੀਸ਼ਨ ਉਸਨੇ ਉਹ ਦਾਖਲ ਕੀਤੀ ਸੀ। ਔਰ ਇਹ ਸਜ਼ਾ ਉਹਨੇ ਕਿਹਾ ਸੀ ਇਹਨੂੰ ਸਸਪੈਂਡ ਕੀਤਾ ਜਾਵੇ, ਔਰ ਇਸ ਪਟੀਸ਼ਨ ਦਾ ਸੀ.ਬੀ.ਆਈ ਤੇ ਪੀੜਤ ਨੇ ਆਪਣੇ ਵਕੀਲਾਂ ਰਾਹੀਂ ਬੜਾ ਜ਼ੋਰਦਾਰ ਪ੍ਰੋਟੈਸਟ ਤੇ ਆਪੋਜੀਸ਼ਨ ਕੀਤੀ ਸੀ। ਤੇ ਹੁਣ ਇਹ ਦੇਖਣਾ ਬਾਕੀ ਆ ਕਿ ਸੀ.ਬੀ.ਆਈ ਵੀ ਇਸ ਪਾਸੇ ਵੱਲ ਲੱਗੀ ਹੋਈ ਆ ਔਰ ਜਿਹੜੇ ਸਿਵਲ ਸੁਸਾਇਟੀ ਦੇ ਲੀਡਰ ਸਾਹਿਬਾਨ ਆ, ਉਹ ਵੀ ਇਸ ਪਾਸੇ ਰੇਪ ਹੋਣ ਵਾਲੀ ਕੁੜੀ ਦੀ ਸਮਰਥਨ ਵਿੱਚ ਇਕੱਠੇ ਹੋਏ ਆ ਔਰ ਸਾਰਿਆਂ ਨੇ ਇਕੱਠੇ ਹੋ ਕੇ ਸੁਪਰੀਮ ਕੋਰਟ ਦੇ ਵਿੱਚ ਇੱਕ